ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ। ਕਿਵੇਂ ਹੋ ਤੁਸੀਂ ਸਾਰੇ? ਠੀਕ ਠਾਕ? I hope ਤੁਸੀਂ ਆਪਣੇ ਆਪਣੇ ਘਰ ਠੀਕ ਹੋਵੋਗੇ। ਮੌਸਮ ਅੱਜ ਬਹੁਤ ਧੁੱਪ ਨਿਕਲੀ ਹੋਈ ਆ।
ਕੀੜੀਆਂ ਵੜੀਆਂ ਦਰਖਤਾਂ ਹੇਠਾਂ ਰੱਖੇ ਆ।
ਕੀੜੀਆਂ ਵੜ ਗਈਆਂ ਕੱਟਿਆਂ 'ਚ। ਆ ਕੀ ਕਹਿੰਦੇ ਹੁੰਦੇ ਇਹਨੂੰ?
ਕੱਟੇ ਕੱਢ।
ਸੀਮਟ ਵਾਲੇ ਥੈਲੇ, ਸੀਮਟ ਵਾਲੇ ਥੈਲੇ, ਸੀਮਟ ਵਾਲੇ ਥੈਲੇ। ਭਾਈ ਆਇਆ ਸੀ
ਛੀ ਛੀ।
ਤੇ ਅਸੀਂ ਸੋਚਿਆ ਚਲੋ ਸੀਮਟ ਵਾਲੇ ਥੈਲੇ ਵੇਚ ਦਈਏ। ਵਿਚਾਰਾ ਸਾਈਕਲ ਤੇ ਤੇ ਇੱਕ ਛਾਨਣੀ ਲਿੱਤੀ
ਆ ਗਈ, ਆ ਗਈ, ਆ ਗਈ ਟਾਂਡੇ ਵਾਲੀ ਵੀ।
ਤੇ
ਤੇ ਬੋਲਦੀ ਬਾਹਲੀ, ਜ਼ਬਾਨ ਨੀ
ਘੰਟਾ ਹੋ ਗਿਆ ਬਿਠਾ ਤੋਂ, ਘੰਟਾ ਬੜਾ।
ਥੈਲੇ ਵੇਚਣ ਲਈ ਦੇਤੇ। ਇੱਕ ਰੁਪਏ ਦਾ ਇੱਕ ਥੈਲਾ, ਡੇਢ ਸੌ ਥੈਲਾ ਵਾ, ਇੱਕ ਰੁਪਏ ਦਾ ਇੱਕ ਥੈਲਾ ਵਾ।
ਬਾਹਲੀ ਬੋਲੀ ਜ਼ਬਾਨ।
ਬਾਪੂ ਆਪਣੀ ਜਗ੍ਹਾ 'ਤੇ ਹੀ ਬੈਠੇ ਆ।
ਬੁੜੇ ਨੂੰ ਭਲੀ ਮਾਨਸ ਲੱਗਦੀ ਆ। ਬੁੜਾ ਕਹਿੰਦਾ ਭਲੀ ਮਾਨਸ ਸਾਰਿਆਂ ਨਾਲੋਂ ਘੱਟ ਬੋਲਦੀ ਆ ਇਹ। ਉਹ ਕਹਿੰਦਾ ਬੜੀ ਬੋਲਦੀ ਆ ਬਾਬਾ।
ਅੱਛਾ, ਬੇ ਹੋਰ ਸੁਣਾਓ, ਠੀਕ ਠਾਕ? ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਪਲੀਜ਼, ਸ਼ੇਅਰ ਵੀ ਕਰਿਆ ਕਰੋ ਅੱਗੇ ਤੋਂ ਅੱਗੇ। ਬਾਬਾ ਬੁੜਾ ਹੋ ਗਿਆ ਬਹੁਤ, ਤੁਰ ਵੀ ਨਹੀਂ ਹੁੰਦਾ, ਫਿਰ ਵੀ ਮਿਹਨਤ ਕਰ ਰਿਹਾ। ਦੇਖੋ, ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਿਸ਼ਾਂ ਕਰੀਏ, ਸਹੀ ਗੱਲ ਆ।
ਧੀਏ, ਇੱਧਰ ਹੋਇਆ ਧੀਏ।
ਬਾਪੂ ਕੈਨੀਆਂ ਵੀ ਚੱਕੀ ਫਿਰਦਾ ਤੇ ਇੱਧਰ ਆ ਸਮਾਨ ਆ ਸਾਰਾ। ਸਾਡੇ ਸਾਰੇ ਥੈਲੇ ਪੰਜਾਹ ਬਣੇ ਆ, ਅਸੀਂ ਥੈਲੇ ਸਾਰੇ ਵੇਚਤੇ ਤੇ ਬਾਪੂ ਨੇ ਟੰਗ ਲਏ ਸਾਈਕਲ ਤੇ। ਪੰਜਾਹ ਪੰਜਾਹ ਪੈਸੇ ਦਾ ਇੱਕ ਥੈਲਾ, ਪੰਜਾਹ ਪੈਸੇ ਦਾ ਇੱਕ ਥੈਲਾ। ਸੀਮਟ ਵਾਲੇ ਸੀ ਨਾ ਪੰਜਾਹ ਪੈਸੇ ਦਾ ਇੱਕ, ਜਿਹੜੇ ਸਾਫ਼ ਸੀ ਉਹ ਇੱਕ ਰੁਪਏ ਦਾ ਇੱਕ, ਇਸ ਲਈ
ਦੁਰਮਟ ਲੈਣ ਗਿਆ ਮਾਮਾ ਭਜਨ ਦੇ ਮੁੰਡੇ ਕੋਲੋਂ, ਉਹ ਕੁੱਟਦੀ ਬੜੀ।
ਚਾਲੀ ਵੀ
ਘਾਟਾ ਪੈ ਗਿਆ। ਚਲੋ ਕੋਈ ਗੱਲ ਨਹੀਂ, ਇੱਧਰ ਦੇ ਦਿਓ ਫੜ।
ਹਾਂ ਭਾਈ, ਹੈਗੇ ਆਇਆ ਚਲੋ।
ਲਓ ਜੀ, ਟਾਈਮ ਹੋ ਗਿਆ ਪੰਜ ਵਜੇ ਦਾ ਸ਼ਾਮ ਦੇ, ਤੇ ਆਪਾਂ ਬਣਾਉਣ ਲੱਗੇ ਹਾਂ ਸਬਜ਼ੀ ਆਲੂ ਪਕੌੜਿਆਂ ਦੀ। ਲਓ ਜੀ, ਆਪਾਂ ਮਸਾਲਾ ਭੁੰਨ ਰਹੇ ਹਾਂ। ਲੰਬੀਆਂ ਲੰਬੀਆਂ ਮਿਰਚਾਂ ਪਾਈਆਂ ਸੀ ਆਪਾਂ ਨੇ। ਆਹ ਦੇਖੋ, ਮੈਂ ਲੰਬੀ ਲੰਬੀ ਮਿਰਚਾਂ ਪਾਉਂਦੀ ਹਾਂ, ਬਹੁਤ ਸਵਾਦ ਲੱਗਦੀਆਂ ਨੇ ਵਿੱਚ ਲੰਬੀਆਂ ਲੰਬੀਆਂ ਮਿਰਚਾਂ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਰਹੇ ਹਾਂ। ਆਲੂ ਪਕੌੜੇ ਵੈਸੇ ਵੀ ਬਹੁਤ ਸਵਾਦ ਬਣਦੇ ਆ, ਮੇਰੇ ਫੇਵਰੇਟ ਨੇ ਆਲੂ ਪਕੌੜੇ। ਲਓ ਜੀ, ਆਪਾਂ ਮਸਾਲੇ ਪਾਣੇ ਆ। ਆ ਸੁੱਕਾ ਮਸਾਲਾ ਵਾ, ਲੂਣ, ਮਿਰਚ, ਇਹ ਤਿੰਨ ਚੀਜ਼ਾਂ ਆਪਾਂ ਹੁਣ ਪਾਵਾਂਗੇ। ਹਲਦੀ ਆਪਾਂ ਪਿਆਜ਼ਾਂ ਵਿੱਚ ਕੁੱਟ ਲਈ ਸੀ, ਕੁੰਡੀ ਵਿੱਚ ਕੁੱਟ ਲਈ ਸੀ ਪਿਆਜ਼ਾਂ ਨਾਲ, ਅਦਰਕ ਵਗੈਰਾ, ਲਸਣ ਸਾਰਾ ਕੁਛ ਕੁੱਟ ਲਿਆ ਸੀ। ਆਹ ਵਾਲਾ ਸਮਾਨ ਹੁਣ ਆਪਾਂ ਆਪਾਂ ਪਾਵਾਂਗੇ ਸਬਜ਼ੀ ਵਿੱਚ।
ਲਓ ਜੀ, ਸਮਾਨ ਆਪਾਂ ਪਾ ਲਿਆ, ਹੁਣ ਆਪਾਂ ਇਹਨੂੰ ਹਿਲਾਵਾਂਗੇ। ਲਓ ਜੀ, ਆਪਾਂ ਸਬਜ਼ੀ ਹਿਲਾਤੀ ਆਲੂ ਪਕੌੜਿਆਂ ਦੀ। ਆਲੂ ਪਕੌੜੇ ਬਣਦੇ ਬਹੁਤ ਵਧੀਆ ਨੇ। ਤੇ ਹੁਣ ਆਪਾਂ ਇਹਨੂੰ ਤਰੀ ਲਾਵਾਂਗੇ। ਥੋੜ੍ਹਾ ਜਿਹਾ ਆਪਾਂ ਮਤਲਬ ਸੇਕ ਲਵਾ ਕੇ ਫਿਰ ਆਪਾਂ ਇਹਨੂੰ ਤਰੀ ਲਾਵਾਂਗੇ, ਕਿਉਂਕਿ ਇਹ ਤਰੀ ਵਾਲੀ ਵਧੀਆ ਬਣਦੀ ਆ। ਤਰੀ ਨਾਲ ਰੋਟੀ ਖਾਧੀ ਜਾਂਦੀ ਹੈ, ਨਹੀਂ ਫਿਰ ਸਵਾਦ ਨਹੀਂ ਲੱਗਦੀ ਹੈ ਤਾਂ ਸੁੱਕੀ ਸੁੱਕੀ। ਕਈ ਲੋਕ ਸੁੱਕੀ ਖਾਂਦੇ ਆ ਅਤੇ ਆਪਾਂ ਤਰੀ ਵਾਲੀ ਬਣਾਵਾਂਗੇ। ਤਰੀ ਵਾਲੀ ਸਾਨੂੰ ਬਹੁਤ ਵਧੀਆ ਲੱਗਦੀ ਹੈ। ਲਓ ਜੀ, ਆਪਾਂ ਲਾਵਾਂਗੇ ਹੁਣ ਤਰੀ ਇਹਨੂੰ। ਲਓ ਜੀ, ਆਪਾਂ ਲਾਤੇ ਹੁਣ ਤਰੀ। ਤਰੀ ਗਾੜੀ ਹੋਊਗੀ ਰਿੱਝ ਕੇ, ਥੋੜ੍ਹੀ ਜਿਹੀ ਪਾਣੀ ਜ਼ਿਆਦਾ ਪਾਇਆ ਆਪਾਂ ਅਤੇ ਗਾੜੀ ਹੋਊਗੀ, ਕਿਉਂਕਿ ਗਾੜੀ ਹੀ ਤਰੀ ਥੋੜ੍ਹੀ ਥੋੜ੍ਹੀ ਵਧੀਆ ਲੱਗਦੀ ਆ ਅਤੇ ਤਰੀ ਆਪਾਂ ਜ਼ਿਆਦਾ ਲਾਤੀ। ਚਲੋ ਹੁਣ ਆਪਾਂ ਕਰਦੇ ਹਾਂ ਵੇਟ ਇਹਨੂੰ ਬਣਨ ਤੱਕ, ਦਿਖਾਉਂਦੇ ਹਾਂ ਤੁਹਾਨੂੰ ਅੱਗੇ। ਪਲੀਜ਼ ਲਾਈਕ, ਸਬਸਕ੍ਰਾਈਬ, ਚੈਨਲ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਅੱਗੇ ਤੋਂ ਅੱਗੇ। ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਆ, ਪਲੀਜ਼ ਫਰੈਂਡਸ। ਚਲੋ ਦਿਖਾਉਂਦੇ ਹਾਂ ਤੁਹਾਨੂੰ ਹੁਣ ਅੱਗੇ। ਵਾਓ, ਕਿੰਨੀ ਸੋਹਣੀ ਸਬਜ਼ੀ ਬਣ ਗਈ। ਦੇਖੋ ਕਿੰਨਾ ਪਾਣੀ ਪਾਇਆ ਸੀ ਆਪਾਂ। ਤਰੀ ਗਾੜੀ ਹੋ ਗਈ, ਰੋਟੀ ਖਾਣ ਤੇ ਹੋਰ ਹੋ ਜਾਣੀ ਗਾੜੀ। ਰੋਟੀ ਖਾਣ ਲੱਗੇ ਹਜੇ ਤਾਂ ਵੱਜੇ ਹੀ ਛੇ ਨੇ ਤੇ ਅੱਧਾ ਘੰਟਾ ਮਤਲਬ ਬਣਨ ਨੂੰ ਲੱਗ ਗਿਆ। ਤੇ ਹੁਣ ਮੈਂ ਦੇਖੀ ਆ ਕੇ ਛੇ ਵਜੇ ਤੇ ਬਹੁਤ ਵਧੀਆ ਬਣੀ ਆ, ਬਹੁਤ ਵਧੀਆ। ਪਲੀਜ਼ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you, bye bye.